ਦੋਸਤੋ, ਖੇਡ ਸਾਰੀ ਸ਼ਬਦਾਂ ਦੀ ਹੁੰਦੀ ਹੈ। ਜਿਹਨੂੰ ਸ਼ਬਦਾਂ ਦਾ ਸਹੀ ਪ੍ਰਯੋਗ ਕਰਨਾ ਆ ਗਿਆ ਨਾ, ਸਮਝ ਲਓ ਉਹਨੇ ਦੁਨੀਆ ਮੂਹਰੇ ਲਾ ਲਈ। ਉਹ ਕੇਰਾਂ ਨਾ ਕਿਸੇ ਰਾਜੇ ਨੇ ਐਲਾਨ ਕਰਤਾ ਆਪਦੇ ਰਾਜ ਦੇ ਵਿੱਚ, ਕਹਿੰਦੇ ਵੀ ਕੋਈ ਵੀ ਬੁੜੀ ਗਹਿਣਾ ਗੱਟਾ ਕੁਝ ਵੀ ਨਹੀਂ ਪਾਊਗੀ, ਇਸ ਤੇ ਸਖਤ ਪਾਬੰਦੀ ਲਾਤੀ ਉਹਨੇ ਵੀ ਨੱਕ ਦਾ ਕੋਕਾ, ਝੁਮਕੇ, ਕਾਂਟੇ, ਕੁਝ ਵੀ ਹਾਰ ਸ਼ਿੰਗਾਰ ਦੀ ਕੋਈ ਚੀਜ਼ ਨਹੀਂ ਪਾਉਣੀ, ਇਸ ਤੇ ਪਾਬੰਦੀ ਲੱਗ ਗਈ। ਜਦੋਂ ਭਈ ਸਾਰੀਆਂ ਬੁੜੀਆਂ, ਹੁਣ ਬੁੜੀਆਂ ਇਸ ਚੀਜ਼ ਬਿਨਾਂ ਕਿਵੇਂ ਰਹਿ ਸਕਦੀਆਂ ਹੈਗੀਆਂ? ਤੇ ਵੀ ਸਾਰੀਆਂ ਨੇ ਇਕੱਠੇ ਹੋ ਕੇ ਤੇ ਉਹਨਾਂ ਨੇ ਇੱਕ ਸਕੀਮ ਕੀਤੀ ਵੀ ਕਿਉਂ ਨਾ ਆਪਾਂ ਜਿੰਨਾ ਰਾਜੇ ਨੇ ਆਖਿਆ ਉਦੋਂ ਦੁੱਗਣਾ ਕਰੀਏ। ਤੇ ਰਾਜੇ ਨੇ ਤਾਂ ਮਨਾ ਕੀਤਾ ਸੀਗਾ, ਤਾਂ ਸਾਰੀਆਂ ਬੁੜੀਆਂ ਨੇ ਇਕੱਠੇ ਹੋ ਕੇ ਵੀ ਜਿੰਨੇ ਸ਼ਿੰਗਾਰ ਸੀ, ਸੋਲਾਂ ਸ਼ਿੰਗਾਰ ਸਾਰੇ ਕਰ ਕਰਕੇ ਤੇ ਉਹ ਤਾਂ ਬਣ ਠਣ ਕੇ ਰਹਿਣ ਲੱਗ ਗਈਆਂ। ਤੇ ਰਾਜਾ ਚਿੰਤਾ ਚ ਆ ਗਿਆ। ਰਾਜੇ ਨੇ ਆਖਿਆ ਵੀ ਹੁਣ ਜੇ ਕੁਝ ਕਹਿੰਦੇ ਆ ਤਾਂ ਕੱਟੜਤਾ ਹੋ ਜੂਗੀ, ਤੇ ਜੇ ਨਹੀਂ ਕਹਿੰਦੇ ਤਾਂ ਫਿਰ ਆਪਦੀ ਵੀ ਸ਼ਾਨ ਜਾਂਦੀ ਹੈ ਵੀ ਮੈਂ ਆਖਿਆ ਸੀ ਤੇ ਮੇਰਾ ਮੰਨਿਆ ਨਹੀਂ ਕਿਸੇ ਨੇ। ਸੋ ਰਾਜਾ ਆਪਦੇ ਮੰਤਰੀਆਂ ਦੇ ਨਾਲ ਵਿਚਾਰ ਵਿਮਰਸ਼ ਕਰਦਾ ਹੈਗਾ ਤੇ ਕਦੇ ਕਿਸੇ ਤੋਂ ਪੁੱਛਦਾ, ਕਦੇ ਕਿਸੇ ਤੋਂ ਪੁੱਛਦਾ, ਨਹੀਂ ਗੱਲ ਬਣਦੀ। ਅਖੀਰ ਨੂੰ ਰਾਜਾ ਵੀ ਚਿੰਤਾ 'ਚ ਪੂਰਾ ਡੁੱਬ ਜਾਂਦਾ ਹੈ ਵੀ ਹੁਣ ਤਾਂ ਇੱਜ਼ਤ ਗਈ, ਹੁਣ ਤਾਂ ਗਈ। ਫੇਰ ਭਈ ਉਹ ਕਿਸੇ ਜਦੋਂ ਰੌਲਾ ਪਾਉਂਦੇ ਆ ਚਾਰੇ ਪਾਸੇ, ਉਹ ਕਹਿੰਦਾ ਯਾਰ ਇਹਦਾ ਹੱਲ ਕੱਢੋ, ਕੌਣ ਕੱਢੂਗਾ? ਫੇਰ ਕੋਈ ਪੁਰਾਣਾ ਕੋਈ ਬਜ਼ੁਰਗ ਬੈਠਾ ਹੁੰਦਾ ਹੈਗਾ, ਉਹ ਕਹਿੰਦੇ ਵੀ ਉਹੀ ਇਹਦਾ ਹੱਲ ਕੱਢ ਸਕਦਾ। ਤਾਂ ਭਈ ਰਾਜਾ ਉਸ ਬਜ਼ੁਰਗ ਨੂੰ ਦਰਬਾਰ 'ਚ ਬੁਲਾ ਲੈਂਦਾ, ਕਹਿੰਦਾ ਵੀ ਇਹਦਾ ਹੱਲ ਕੱਢੋ ਕੋਈ। ਉਹ ਕਹਿੰਦਾ ਪੰਜ ਮਿੰਟਾਂ 'ਚ ਹੀ ਲਓ ਜੀ। ਕਹਿੰਦਾ ਤੁਸੀਂ ਹੁਣ ਜਿਹੜਾ ਫਰਮਾਨ ਜਾਰੀ ਕੀਤਾ ਵੀ ਔਰਤ ਸ਼ਿੰਗਾਰ ਨਹੀਂ ਕਰ ਸਕਦੀ, ਉਹਦੇ ਨਾਲ ਤੁਸੀਂ ਇੱਕ ਹੋਰ ਫਰਮਾਨ ਜਾਰੀ ਕਰੋ। ਕਹਿੰਦਾ ਕੀ? ਕਹਿੰਦਾ ਤੁਸੀਂ ਇੱਕ ਹੋਰ ਗੱਲ ਆਖਣੀ ਹੈ, ਤੁਸੀਂ ਇਹ ਆਖਣੀ ਹੈ ਵੀ ਜਿਹੜੀ ਔਰਤ ਆਪਦੇ ਆਪ ਨੂੰ ਸੋਹਣਾ ਨਹੀਂ ਮੰਨਦੀ ਉਹ ਸ਼ਿੰਗਾਰ ਕਰ ਸਕਦੀ ਹੈ, ਜਿਹੜੀ ਸੋਹਣਾ ਮੰਨਦੀ ਹੈ ਉਹਨੂੰ ਤਾਂ ਸ਼ਿੰਗਾਰ ਕਰਨ ਦੀ ਲੋੜ ਹੀ ਨਹੀਂ ਗੀ ਫਿਰ। ਸੋ ਇੰਨੀ ਗੱਲ ਕਹਿੰਦੀ ਤੇ ਰਾਜੇ ਨੇ ਜਦੋਂ ਮੂੰਹੋਂ ਆਖਿਆ ਵੀ ਸਾਰੀਆਂ ਔਰਤਾਂ ਜਿੰਨੀਆਂ ਸੀਗੀਆਂ ਸਾਰੀਆਂ ਨੇ ਗਹਿਣੇ ਗੱਟੇ ਸਮੇਟੇ, ਪੋਟਲੀਆਂ ਬੰਨੀਆਂ ਤੇ ਉਵੇਂ ਤੁਰੀਆਂ ਫਿਰਨ। ਤੇ ਰਾਜਾ ਬੜਾ ਖੁਸ਼ ਹੋਇਆ। ਫਿਰ ਰਾਜੇ ਨੇ ਗੱਲ ਕੀਤੀ ਜਦੋਂ ਬਜ਼ੁਰਗ ਦੇ ਨਾਲ, ਕਹਿੰਦਾ ਵੀ ਯਾਰ ਆਹ ਤੂੰ ਕਿਵੇਂ ਕੀਤਾ? ਉਹ ਕਹਿੰਦਾ ਰਾਜਾ ਸਾਹਿਬ ਸ਼ਬਦਾਂ ਦੇ ਬਾਣ ਹੈ ਜੀ, ਜਿਹਨੂੰ ਚਲਾਉਣੇ ਆ ਗਏ ਉਸੇ ਦੀ ਦੁਨੀਆ ਹੈਗੀ ਹੈ। ਤੁਸੀਂ ਉਵੇਂ ਗੱਲ ਆਖਤੀ ਸੀ, ਮੈਂ ਐਵੇਂ ਕਹਿਤੀ। ਗੱਲ ਮਨਾਉਣੀ ਹੁੰਦੀ ਹੈ, ਗੱਲ ਕਹਿਣ ਦਾ ਤਰੀਕਾ ਆਉਣਾ ਚਾਹੀਦਾ ਬੰਦੇ ਨੂੰ। ਸੋ ਰਾਜਾ ਉਸ ਤੋਂ ਬੜਾ ਖੁਸ਼ ਹੋਇਆ ਤੇ ਉੱਥੋਂ ਪਤਾ ਲੱਗਦਾ ਹੈਗਾ ਵੀ ਸ਼ਬਦ ਜ਼ਿੰਦਗੀ ਦੇ ਵਿੱਚ ਆਪਦੇ ਕੋਲੇ ਹੋਣੇ ਜਾਂ ਗੱਲ ਕਹਿਣ ਦਾ, ਹਰੇਕ ਗੱਲ ਕਹਿਣ ਦਾ ਤਰੀਕਾ ਹੁੰਦਾ ਹੈਗਾ। ਉਹਨੂੰ ਵੀ ਪਤਾ ਸੀ ਬਜ਼ੁਰਗ ਨੂੰ ਵੀ ਕੋਈ ਵੀ ਔਰਤ ਆਪਦੇ ਆਪ ਨੂੰ ਐ ਨਹੀਂ ਮੰਨਦੀ ਵੀ ਮੈਂ ਸੋਹਣੀ ਹੈ ਨਹੀਂਗੀ। ਸੋ ਸ਼ਬਦ ਜਿੰਨੇ ਆਪਣੇ ਕੋਲੇ ਹੋਣਗੇ ਉਨੇ ਥੋੜੇ ਆ। ਸੋ ਡਿਜੀਟਲ ਇੰਡੀਆ ਨੂੰ ਛੱਡ ਕੇ ਮਾੜੀ ਮੋਟੇ ਕਿਤਾਬਾਂ ਕਤੂਬਾਂ ਪੜ੍ਹ ਕੇ ਆਪਾਂ ਵੀ ਵਾਹਵਾ ਸਾਰੇ ਸ਼ਬਦ ਇਕੱਠੇ ਕਰ ਲਈਏ। ਸੋ ਧੰਨਵਾਦ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਮਿਹਰਬਾਨੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।